ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਂ ਦਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਅੱਜ ਦੀ ਵੀਡੀਓ ਕਾਕੇ ਬਰਾੜ ਦੇ ਘਰ ਤੋਂ ਕਵਰ ਕਰ ਰਹੇ ਹਾਂਗੇ। ਅੱਜ ਦੀ ਵੀਡੀਓ ਤੁਹਾਨੂੰ ਤਿੰਨ ਨਗ ਦਿਖਾਉਣੇ ਆ ਆਪਾਂ, ਦੋ ਆਹ ਗੱਭਣ ਗਾਵਾਂ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਆ ਗਈ।
ਮੈਂ ਲਾਉਣਾ ਫੋਨ, ਦੋ ਮਿੰਟ ਖੜ ਜਾ।
ਵੀਡੀਓ ਨੂੰ ਐਂਡ ਤੱਕ ਦੇਖਿਓ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਮੈਂ ਹਰੇਕ ਵੀਡੀਓ ਬੇਨਤੀ ਕਰਦਾ ਹੁੰਦਾ, ਤੁਸੀਂ ਕਿਤੋਂ ਵੀ ਪਸ਼ੂ ਲੈਂਦੇ ਆ, ਆਪਦਾ ਜੇ ਸੂਇਆ ਸਵਾਇਆ ਦੋ ਟਾਈਮ ਚੋ ਕੇ ਲਵੋ ਤੇ ਜੇ ਗੱਭਣਾ ਚੰਗੀ ਤਰ੍ਹਾਂ ਚਿੱਪ ਕੱਢ ਕੇ ਪਾਸ ਕਰਕੇ ਲਵੋ। ਤੇ ਆਓ ਕਰਦੇ ਹਾਂ ਕਾਕੇ ਬਰਾੜ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਤਿੰਨਾਂ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਗੇ ਜੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਕੱਲ੍ਹ ਵਾਲੇ ਵੇਖ ਗਿਆ ਮਾਲ?
ਹਾਂਜੀ, ਉਹਦੀ ਵੀ ਅੱਗੇ ਉਹਨਾਂ ਫੋਨ ਬਹੁਤ ਆਏ।
ਠੀਕ ਹੈ ਜੀ। ਅੱਛਾ, ਇੱਕ ਨੰਬਰ ਤੋਂ ਸ਼ੁਰੂ ਕਰ ਲਗੇ ਬਾਈ ਇਹ ਤੋਂ।
ਹਾਂਜੀ, ਇਹ ਬਈ ਸਿੰਗ ਜ਼ਰੂਰ ਹੈ ਤੇ ਹੁਣ ਅੱਜ ਕੱਲ੍ਹ ਆਪਣੇ ਮਤਲਬ ਰਿਵਾਜ ਹੋ ਗਿਆ ਵੀ ਘੋਨੀ ਵੈੜ ਨੂੰ ਜ਼ਿਆਦਾ ਹੱਥ ਪਾਉਂਦੇ ਆ।
ਠੀਕ ਹੈ ਜੀ।
ਇਹ ਸਿੰਗ ਸਿੰਗ ਜੇ ਕਹੀਏ ਸਿੰਗ ਮਾਰਦੀ ਮੂਰਦੀ ਭੋਰਾ ਨਹੀਂ, ਠੰਡੀ ਸੀ ਜਮਾਂ।
ਠੀਕ ਹੈ ਜੀ।
ਲੈ ਜੇ ਮਰਜ਼ੀ ਸਿੰਗ ਸੁੰਗ ਫੜੀ ਆ, ਕੋਈ ਟੈਨਸ਼ਨ ਨਹੀਂ।
ਅੱਛਾ, ਠੀਕ ਹੈ ਜੀ।
ਲੈ ਠੀਕ ਹੈ, ਵੈੜ ਵੇਲੋ ਕਿੱਡੀ ਆ, ਦੁੱਧ ਦੇਊਗੀ ਸੋਲਾਂ ਸਤਾਰਾਂ ਕਿਲੋ।
ਠੀਕ ਆ। ਠੀਕ ਹੈ ਜੀ। ਦਿਨ ਕਿੰਨੇ ਲਾਜੂ ਬਾਈ ਇਹ?
ਦਿਨ ਬਾਈ ਇਹ ਇੱਕ ਹਫ਼ਤਾ ਲੈ ਜੂਗੀ, ਥਣ ਚੱਲਦੇ ਮੱਘ ਨੂੰ।
ਠੀਕ ਹੈ ਜੀ।
ਥੱਲੇ ਵਿਖਾ ਦੇ ਕੱਦ ਕਾਠ ਵਿਖਾ ਦੇ ਵੈੜ ਦਾ, ਭਲੀ ਜਬ ਵੈੜ ਕਟਾ ਕਿੱਡੀ ਵੈੜ ਹੈ।
ਠੀਕ ਹੈ। ਤੋ ਤੋਰ ਲਈ ਮਾੜਾ ਜਿਹਾ ਕਰਾਂ ਦੀ। ਲਓ ਵੀ ਦੋਸਤੋ, ਕੱਦ ਕਾਠ ਫੁੱਲ। ਕਿਹੜਾ ਸੂਆ ਸੂੰਦੀ ਬਾਈ ਇਹ?
ਇਹ ਸੂਆ ਬਾਈ ਮਰ ਕੇ ਤੀਜੇ ਸੂਏ ਸੂੰਦੀ ਹੈ।
ਠੀਕ ਆ, ਕੱਢ ਦੇ ਬਾਹਰ ਨੂੰ। ਲਓ ਵੀ ਦੋਸਤੋ, ਤੀਜਾ ਸੂਆ ਸੂੰਦੀ ਹੈਗੀ, ਇੱਕ ਹਫ਼ਤੇ ਦੀ ਕੱਚੀ ਆ।
ਹਾਂ,
ਕੱਦ ਕਾਠ ਫੁੱਲ ਵੱਡਾ ਵਾ, ਤੁਸੀਂ ਦੇਖ ਸਕਦੇ ਹੋ। ਹੱਥੀ ਚੁਆਈ ਵਰਗਾ ਮੋਟਾ ਮੱਝਾਂ ਥਣ ਲੱਗਿਆ ਹੋਇਆ। ਸਿੰਗ ਜ਼ਰੂਰ ਆਗੇ ਪਰ ਵਜਨ ਵਜਨ ਬਹੁਤ ਆਗਾ, ਕੋਈ ਲਿੱਸੀ ਫਿੱਕੀ ਨਹੀਂ ਗੀ। ਤੁਸੀਂ ਵੇਖ ਸਕਦੇ ਹੋ ਫੁੱਲ ਵੱਡੀ ਹੈਗੀ, ਵੇਲ ਵੂਲ ਬਹੁਤ ਚੰਗੀ ਆ, ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚੁਆਈ ਵਾਲਾ।
ਠੰਡੀ ਜਮਾ, ਦੁੱਧ ਸੋਲਾਂ ਸਤਾਰਾਂ ਕਿਲੋ ਦੀ ਗਰੰਟੀ ਹੈ।
ਠੀਕ ਹੈ, ਦੁੱਧ ਸੋਲਾਂ ਸਤਾਰਾਂ ਕਿਲੋ ਜੇ ਇਹਨੇ ਦੇਊਗੇ, ਦੇਣਾ ਵੀ ਕਿਹਨੇ ਹੈਗਾ।
ਘਰਦਿਆਂ ਨੇ ਕਹਿਣਾ ਨਹੀਂ।
ਹਵਾਲ ਢਿੱਲਾਂ ਬਹੁਤ ਪਈਆਂ ਹਜੇ, ਸਾਰੀਆਂ ਕੱਢ ਕੇ ਇਹਨੇ ਫੇਰ ਸੂਣਾ ਵਾ। ਇੱਕ ਹਫ਼ਤੇ ਦੀ ਕੱਚੀ ਆ ਕਿ ਥਣ ਤੁਹਾਨੂੰ ਦਿਖਾ ਨੇੜੇ ਤੋਂ ਦਿਖਾ ਦਿੰਦਾ ਵਾ। ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚੁਆਈ ਵਾਲਾ। ਮਾੜੀ ਜਿਹੀ ਫੋਟ ਜੀ ਆ, ਇਹ ਚੱਲਦੇ ਆਮ ਹੀ ਆ ਜਾਂਦੀ ਕਈਆਂ ਪਸ਼ੂਆਂ ਤੇ, ਪਰ ਇਹ ਚੱਲਦੀ ਨਹੀਂ ਹੁੰਦੀ ਗੀ।
ਇਹਦਾ ਇਹਦਾ ਬੈਕ ਸਾਈਡ ਹੁੰਦੀ ਹੈ।
ਬੈਕ ਸਾਈਡ ਆ ਗਈ, ਇਹਨੇ ਚੱਲਣਾ ਹੈ ਨਹੀਂਗਾ। ਮੁੱਲ ਬਾਈ ਇਹਦਾ
ਮੁੱਲ ਦਾ ਬੱਤੀ ਹਜ਼ਾਰ ਰੁਪਈਆ ਬਾਈ।
ਵਿੱਚੋਂ ਕੇ ਮਾਨ ਤਾਨ।
ਹਾਂ, ਹੋ ਜਾਊਗਾ।
ਲਓ ਦੋਸਤੋ, ਜਮਾਂ ਜਾਇਜ਼ ਮੁੱਲ ਆ, ਬੱਤੀ ਹਜ਼ਾਰ ਰੁਪਏ, ਐਡੀ ਵੱਡੀ ਵੈੜ ਤੇ ਸਮਝ ਪਲੀ। ਜੇ ਸਿੰਗ ਨਾ ਹੁੰਦਾ ਤਾਂ ਫਿਰ ਵੈੜ ਦਾ ਮੁੱਲ ਹੀ ਕੋਈ ਹੋਰ ਹੋਣਾ ਸੀਗਾ, ਪਰ ਬਾਕੀ ਹਾਂ ਵੱਟਾ ਕੋਈ ਨਹੀਂਗਾ, ਪਰ ਠੰਡੀ ਸੀਲ ਆ ਪਾਈਆਂ ਜਮਾਂ।
ਫੇਰ ਝੋਲ ਸੇਵਾ ਫੇਰ ਮੁੱਲ ਪੰਜਾਹ ਹਜ਼ਾਰ ਦੀ ਸੱਠ ਦੀ,
ਜਿਹਦੇ ਪਸੰਦ ਬਾਈ ਨਾਲ ਕਨੈਕਟ ਕਰ ਲਿਓ। ਦੋ ਨੰਬਰ ਤੇ ਬਾਈ।
ਸਾਢੇ ਸੱਤਾਂ ਦੀ ਗੱਭ ਆ, ਪੰਜ ਲੀਟਰ ਦੁੱਧ ਆ ਜੀ, ਜੋ ਆਪਾਂ ਚੁਆ ਕੇ ਦੇਣੀ ਆ।
ਠੀਕ ਆ। ਕਿਹੜਾ ਸੂਆ ਸੂਈ ਤੇ ਕਿਹੜੇ ਲਈ ਗੱਭਣ?
ਪੰਜ ਲੀਟਰ ਦੁੱਧ ਆ, ਸਾਢੇ ਸੱਤ ਦੂਜੇ ਸੂਏ, ਹਲੇ ਦੰਦਾਂ ਜੀ ਆ, ਇਹ ਜਿਹੜੀ ਆਪਾਂ ਜਿਹਨੂੰ ਕਹਿੰਦੇ ਗਿਰ ਨਸਲੋਂ ਆ ਇਹ।
ਠੀਕ ਆ, ਗੱਭਣ ਆ। ਠੀਕ ਆ ਜੀ, ਕੱਢ ਦੇ ਬਾਹਰ ਨੂੰ।
ਹਾਂ,
ਲਓ ਜੀ ਦੋਸਤੋ, ਸਾਢੇ ਸੱਤਾਂ ਦੀ ਗੱਭਣ ਆ ਗਈ, ਚੈੱਕ ਪਾਸ ਤੁਸੀਂ ਕਰਾਉਣੀ ਹੈਗੀ।
ਚੈੱਕ ਆਪਦੀ ਕਰਾ ਕੇ ਜਾਣ ਯਾਰ।
ਠੀਕ ਆ, ਤੁਸੀਂ ਆ ਡਾਕਟਰਾਂ ਦਾ ਨਾਂ ਲਈਏ, ਚੈੱਕ ਕਰਾ ਕੇ ਤੁਸੀਂ ਲਿਜਾਇਓ।
ਆਪਾਂ
ਬਾਈ ਦੀ ਕਰਾਈ ਹੋਈ ਆ ਗਈ।
ਸਿਰ ਦਰਦ ਹੀ ਖਤਮ ਕਰਾਂਗੇ।
ਪੰਜ ਕਿਲੋ ਦੁੱਧ ਆ ਗਈ, ਸਾਢੇ ਸੱਤਾਂ ਦੀ ਗੱਭਣ ਆ, ਗਿਰ ਨਸਲ ਆ ਗਈ, ਕ੍ਰੋਸ ਚ ਪੈਂਦੀ ਹੈ ਤੇ ਵੇਖ ਸਕਦੇ ਹੋ ਚਿੱਟਾ ਮੱਝਾਂ ਵਰਗਾ।
ਦੰਦਾਂ ਦੇ ਵਿੱਚ ਵੱਛੀ,
ਦੰਦਾਂ ਦੇ ਵਿੱਚ ਆ। ਤੁਸੀਂ ਜੇ ਕੋਈ ਵੀਰ ਚੰਗੀ ਸੇਵਾ ਸੰਭਾਲ ਕਰ ਲੂਗਾ, ਆਹ ਮਹੀਨੇ ਦੇ ਸਿਰਫ ਦੋ ਢਾਈ ਰਹਿ ਗਏ ਆਗੇ। ਚੰਗੇ ਪਏ ਹਵਾਨਾ ਬਹੁਤ ਫਿਟਿੰਗ ਵਾਲਾ ਹਵਾਨਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਾਣਾ।
ਦੁੱਧ ਮੱਝ ਗਿਆ
ਲੈ ਚੱਲੀ ਬਾਈ, ਦੁੱਧ ਚਿੱਟਾ ਮੱਝਾਂ ਵਰਗਾ। ਜਿਹੜੇ ਵੀਰ ਤੇ ਪਸੰਦ ਆਉਂਦੀ ਤੇ ਬਾਈ ਨਾਲ ਕਨੈਕਟ ਕਰ ਲੈ। ਮੁੱਲ ਇਹਦਾ ਕਾਕੇ ਬਰਾੜ ਵਿੱਚੋਂ ਕੀ ਮਾਣ ਤਾਣ?
ਮੁੱਲ ਤੀਹ ਹਜ਼ਾਰ ਆ ਜੀ। ਹਾਂ, ਮੰਨ ਲਓ
ਦੋਸਤੋ ਤੀਹ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਜਿਹਦੇ ਪਸੰਦ ਆਊਗਾ ਤੇ ਡਾਕਟਰਾਂ ਦਾ ਨਾਂ ਲਈਏ, ਚੈੱਕ ਪਾ ਕਰਾ ਕੇ ਦੋ ਟਾਈਮ ਚੋ ਕੇ ਲੈ ਕੇ ਜਾਇਓ। ਤਿੰਨ ਨੰਬਰ ਤੇ
ਇਹਦੇ ਵੀ ਮਤਲਬ ਕਿ ਸੱਤ ਤਰੀਕ ਅੱਠ ਨੂੰ ਸੁੰਦੀ ਆ ਇਹ।
ਅੱਠ ਤਰੀਕ ਨੂੰ ਅੱਜ ਤਿੰਨ।
ਹਾਂ, ਸੱਤ ਨੂੰ ਦਿਨ ਪੂਰੇ, ਦੋ ਦਿਨ ਉੱਤੇ ਜਾਂਦੀ ਹੈ।
ਠੀਕ ਆ ਜੀ, ਜਿਹੜੇ ਪੰਜ ਛੇ ਦਿਨ ਲੈ ਜੂਗੀ।
ਅੱਜ ਤਿੰਨ ਹੋ ਗਈ ਹੈ, ਪੰਜ ਛੇ ਦਿਨ ਜਾਂਦੀ ਹੈ ਜੀ।
ਠੀਕ ਆ, ਕਿਹੜਾ ਸੂਆ ਸੂੰਦੀ ਆ ਇਹ?
ਇਹ ਸੂਆ ਦੂਜਾ ਸੁੰਦੀ ਹੈ।
ਠੀਕ ਆ ਜੀ, ਕੱਢ ਦੇ ਬਾਹਰੋਂ।
ਹਾਂ,
ਦੁੱਧ ਦਾ ਰਿਕਾਰਡ ਕੋਈ ਪਹਿਲੇ ਸੂਏ ਦਾ ਦਾ?
ਦੁੱਧ ਦੇਣ ਦਿੱਤਾ ਦਸ ਕਿਲੋ ਪਹਿਲੇ ਨੇ, ਐਵੇਂ ਆਪਾਂ ਕਹੀਏ ਇੱਥੋਂ ਲਈਆਂ ਪਿੰਡੋਂ ਦਸ ਕਿਲੋ ਦੁੱਧ ਦਿੱਤਾ, ਹੁਣ ਦੋ ਕਿਲੋ ਹੋਰ ਦੇ ਦੂ, ਹੋਰ ਕਦੇ ਪੰਦਰਾਂ ਕਿਲੋ ਦੇ ਦੇਣੀ ਹੋ ਸਕਦਾ ਦੇ ਦੇ ਵਾਲੇ ਸੇਵਾ ਨਾਲ, ਆਪਾਂ ਨਹੀਂ ਕਹਿਣਾ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ, ਲੈ ਠੀਕ ਆ। ਲਓ ਦੋਸਤੋ, ਕੱਦ ਕਾਠ ਇਹਦਾ ਵੀ ਚੰਗਾ, ਵੇਲ ਵੂਲ ਬਹੁਤ ਆ, ਕ੍ਰਾਸ ਬਰੀਡ 'ਚ ਇਹ ਪੈਂਦੀ ਆ। ਦੁੱਧ ਇਹਦਾ ਵੀ ਚਿੱਟਾ ਮੱਝਾਂ ਵਰਗਾ ਹੀ ਹੋਊਗਾ। ਬਾਈਆਂ ਦੁੱਧ ਦਸ ਕਿਲੋ ਤਾਂ ਪਹਿਲੇ ਸੂਏ, ਐਤਕੀ ਵੀ ਬਾਰਾਂ ਕਿਲੋ ਦੇ ਜੂਗੀ। ਬਾਕੀ ਸੇਵਾ ਸੰਭਾਲ ਗੌਰ ਚੰਗੀ ਹੋਈ, ਹਾਂ ਚੰਗੀ ਸੇਵਾ ਸੰਭਾਲ ਗੌਰ ਕਰ ਲਓ, ਵੱਧ ਵੀ ਦੇ ਜੂਗੀ।
ਖਾਣਾ ਹਵਾਨਾ ਜ਼ਿਆਦਾ ਬਾਰਾਂ ਤੇਰਾਂ ਕਿਲੋ ਵਾਲਾ।
ਮੇਨ ਗੱਲ ਇਹ ਕ੍ਰਾਸ ਬਰੀਡ 'ਚ ਆ ਗਈ, ਦੁੱਧ ਚਿੱਟਾ ਵਰਗਾ ਮੱਝਾਂ ਵਰਗਾ ਚਿੱਟਾ ਹੋਊਗਾ। ਬਾਕੀ ਫੈਨ ਫੂਨ ਚੰਗੀ ਆਊਗੀ ਇਹਦੀ। ਥਾਂ ਤੁਹਾਨੂੰ ਨੇੜ ਤੋਂ ਵਿਖਾ ਦਿੰਦਾ ਵਾ। ਥਣ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਾਣਾ ਇਹਦਾ।
ਹਾਂ ਹਾਂ,
ਫੇਸ ਕੁਆਲਿਟੀ ਚੰਗੀ ਆ ਗਈ। ਇਹਦਾ ਮੁੱਲ
ਤੀਹ ਹਜ਼ਾਰ ਦੀ ਬਈ। ਹਾਂ ਨਾ ਬਾ ਮਾਨਤਨ ਹੋ ਜੂਗਾ
ਵਿੱਚੋਂ ਕੀ ਮਾਣ ਤਾਣ? ਲਓ ਦੋਸਤੋ, ਅੱਜ ਦੀ ਵੀਡੀਓ 'ਚ ਬਾਈ ਤਿੰਨ ਨਗ ਸੀ, ਤਿੰਨਾਂ ਦੀ ਪ੍ਰੋਪਰ ਤੁਹਾਨੂੰ ਲੈਤੀ ਆ ਗਈ। ਤਿੰਨੇ ਨਗ ਕ੍ਰਾਸ ਬਰੀਡ 'ਚ ਪੈਂਦੇ ਆ, ਚੰਗੇ ਆ ਗਏ। ਇੱਕ ਨੰਬਰ ਤੇ ਬਹੁਤ ਚੰਗੀ ਗੱਭਣ ਵਹਿੜ ਆ ਗਈ, ਇੱਕ ਹਫ਼ਤੇ ਦੀ ਕੱਚੀ ਆ, ਮੁੱਲ ਸਿਰਫ ਬੱਤੀ ਹਜ਼ਾਰ ਰੁਪਈਆ। ਉਹਦੇ ਪਾ ਦੋਗੇ ਸੋਲਾਂ ਸਤਾਰਾਂ ਕਿਲੋ। ਇੱਕ ਤੋਕੜ ਗੱਭਣ ਚੈੱਕ ਪਾਸ ਆ, ਮੁੱਲ ਸਿਰਫ ਤੀਹ ਹਜ਼ਾਰ ਰੁਪਈਆ।
ਬੱਤੀ ਹਜ਼ਾਰ।
ਦੋ ਨੰਬਰ ਤੇ ਬਹੁਤ ਚੰਗੀ ਆ ਗਈ ਗੱਭਣ ਵਹਿੜ ਆ, ਮੁੱਲ ਸਿਰਫ ਤੀਹ ਹਜ਼ਾਰ ਰੁਪਈਆ। ਤਿੰਨਾਂ ਸਾਰੇ ਕੋਈ ਪਸੰਦ ਆਉਂਦੀ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ।
ਹਾਂ ਹਾਂ, ਖਰੇ ਪਹੂ ਖਾਣ ਕੋਲੇ ਫੁੱਲ ਗਾਰੰਟੀ।
ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।